ਹੁਣ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲੇਆ ਦੀ ਖੈਰ ਨਹੀਂ, ਡਰੋਨ ਰਾਹੀਂ ਰੱਖੀ ਜਾਏਗੀ ਪੈਣੀ ਨਜ਼ਰ, ਫੜੇ ਜਾਣ ਤੇ ਹੋਵੇਗੀ ਕਾਨੂੰਨੀ ਕਾਰਵਾਈ। ਉਕਤ ਜਾਣਕਾਰੀ ACP central Jaspal Singh ji ਨੇ ਦਿੱਤੀ। AV Punjab News ਦੀ ਖਾਸ ਰਿਪੋਰਟ।
ਦੇਖੋ, ਕੱਲ ਨੂੰ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਇਸ ਤੋਂ ਠੀਕ ਥੋੜੇ ਦਿਨਾਂ ਬਾਅਦ ਬਸੰਤ ਦਾ ਤਿਉਹਾਰ ਵੀ ਆਉਣਾ ਹੈ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਜੀ ਦੋਨਾਂ ਤਿਉਹਾਰਾਂ ਦੀ ਵਧਾਈ ਦਿੰਦਾ। ਮਾਘੀ ਦਾ ਤਿਉਹਾਰ ਵੀ ਆ ਰਿਹਾ, ਉਹਦੀ ਵੀ ਵਧਾਈ ਦਿੰਦਾ। ਦੂਜੀ ਅਪੀਲ ਮੈਂ ਇਹ ਕਰਦਾ ਹਾਂ ਵੀ ਲੋਹੜੀ ਤੋਂ ਲੈ ਕੇ ਬਸੰਤ ਤੱਕ ਜਦੋਂ ਤੁਸੀਂ ਆਪਾਂ ਗੁੱਡੀ ਉਡਾਉਂਦੇ ਆ, ਕਿਉਂਕਿ ਇਹ ਪੰਜਾਬੀਆਂ ਦਾ ਜਿਹੜਾ ਹੈਗਾ ਸ਼ੌਕੀਨ ਨੇ ਗੁੱਡੀ ਉਡਾਉਣ ਦੇ, ਇਹ ਅਪੀਲ ਹੈ ਵੀ ਉਹ ਰਿਵਾਇਤੀ ਡੋਰ ਦੇ ਨਾਲ ਗੁੱਡੀ ਉਡਾ ਕੇ ਜਿਹੜੀ ਆ ਆਪਣੀਆਂ ਖੁਸ਼ੀਆਂ ਜਾਹਰ ਕਰਨ, ਨਾ ਕਿ ਇਹ ਜਿਹੜੀ ਚਾਈਨਾ ਡੋਰ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਤੇ ਨਾਲ ਇਹਨੂੰ ਗੱਟੂ ਵੀ ਕਿਹਾ ਜਾਂਦਾ ਹੈ, ਗੱਟੂ ਦੇ ਨਾਲ ਜਿਹੜੀ ਗੁੱਡੀ ਉਡਾਉਣੀ ਹੈ, ਪਤੰਗਬਾਜ਼ੀ ਕਰਨੀ ਹੈ, ਉਹ ਤੋਂ ਗਰੇਜ਼ ਕਰਨ ਤਾਂ ਕਿ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਉਹ ਤੋਂ ਕਾਬੂ ਪਾਇਆ ਜਾ ਸਕੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਪਿਛਲੇ ਸਾਲ ਵੀ ਮੈਂ ਇੱਥੇ ਹੀ ਸੀਗਾ, ਉਸੋਂ ਇਹ ਸਪੈਸ਼ਲ ਆਪਰੇਸ਼ਨ ਚਲਾ ਕੇ ਡਰੋਨ ਦੀ ਐਕਟੀਵਿਟੀ ਰਾਹੀਂ ਅਸੀਂ ਜਿਹੜੇ ਆ ਇਸ ਚੀਜ਼ ਤੋਂ ਲੋਕਾਂ ਨੂੰ ਸਮਝਾਇਆ ਵੀ ਸੀ, ਜਾਗਰੂਕ ਵੀ ਕੀਤਾ ਸੀ ਤੇ ਉਹਦੇ 'ਚ ਕਾਰਨ ਸਾਨੂੰ ਕਾਫੀ ਹੱਦ ਤੱਕ ਸਫਲਤਾ ਵੀ ਮਿਲੀ ਸੀ। ਪਿਛਲੇ ਸਾਲ ਸਾਡੇ ਸ਼ਹਿਰ ਦੇ ਵਿੱਚ ਦੋ ਤਿੰਨ ਕੈਜੂਅਲਟੀਆਂ ਹੋ ਗਈਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀ ਤੇ ਪਰਮਾਤਮਾ ਦੀ ਜਿਹੜੀ ਹੈ ਰਹਿਮਤ ਦੇ ਨਾਲ ਇਸ ਸਾਲ ਹਾਲੇ ਤੱਕ ਇਸ ਚੀਜ਼ ਤੋਂ ਇਹ ਬਚਾਅ ਹੈ। ਤੇ ਮੈਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰੂੰਗਾ ਵੀ ਕਿਸੇ ਕਿਸਮ ਦਾ ਕਿਸੇ ਦਾ ਵੀ, ਨਾ ਕਿ ਪਸ਼ੂ ਪੰਛੀ ਦਾ, ਨਾ ਕਿ ਇਨਸਾਨ ਦਾ ਕੋਈ ਨੁਕਸਾਨ ਇਹਦੇ ਨਾਲ ਹੋਵੇ। ਤਾਂ ਮੈਂ ਇਹੀ ਅਪੀਲ ਕਰੂੰਗਾ ਵੀ ਜਿਹੜੀ ਗੁੱਡੀ ਉਡਾਉਣੀ ਆ ਰਵਾਇਤੀ ਡੋਰ ਦੇ ਨਾਲ ਉਡਾਈ ਜਾਵੇ, ਚਾਈਨਾ ਡੋਰ ਤੋਂ ਜਿਹੜਾ ਕਿਨਾਰਾ ਕੀਤਾ ਜਾਵੇ, ਉਹਨੂੰ ਤੌਬਾ ਕੀਤੀ ਜਾਵੇ। ਧੰਨਵਾਦ ਜੀ।